ਆਪਣੇ ਵੀ ਬਾਈ ਗੱਡੀ ਪਲਟੀ ਤਾਂ ਨਹੀਂ ਕਹਿ ਸਕਦੇ, ਛੱਲ ਜੀ ਮਾਰਦੀ ਮਾੜੀ ਜੀ, ਪਰ ਆਪਣੀ ਗੈਲ ਕੇ ਬੰਦੇ ਸਾਰੇ ਬਾਈ ਕੀ ਮਦਦ ਕਰਾ ਰਹੇ ਆ। ਯੋ ਆਪਣਾ ਬਾਈ ਬਲਜੀਤ, ਬਲਜੀਤ ਦੇਖ ਇੱਧਰ ਨੂੰ। ਯੋ ਬਲਜੀਤ ਹੈ ਬਾਈ ਆਪਣਾ, ਯੋ ਰੱਬੀ ਹੈ, ਰੱਬ ਸਿੰਘ, ਯੋ ਆਪਣਾ ਦੀਦਾਰ ਸਿੰਘ ਕੌਰਾ, ਯੋ ਬਾਈ ਡਰਾਈਵਰ ਹੈ। ਦੇਖ ਜਿਹੜਾ ਸੇਬਾਂ ਵਾਲੀ ਗੱਡੀ ਪਲਟੀ ਤੀ, ਲੋਕਾਂ ਨੇ ਲੁੱਟੀ ਤੀ, ਵਾ ਥਾਨੇ ਬਹੁਤ ਸ਼ੇਅਰ ਕਰੀ ਹੈ। ਯੋ ਬਾਈ ਮਾਰੇ ਪਿੰਡ ਕੇ, ਧਰਮਗੜ੍ਹ ਪਿੰਡ ਕੇ, ਵਧੀਆ ਕੰਮ ਕਰ ਰਹੇ ਬਾਈ। ਦੇਖੋ ਇਹਨਾਂ ਨੂੰ ਵੀ ਸ਼ੇਅਰ ਕਰੋ, ਬਾਕੀ ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਕਰੋ। ਮਾਰਾ ਤਾਂ ਜਿਹੜਾ ਫਰਜ਼ ਤਾਂ ਮਾਨੇ ਨਿਭਾ ਲਿਆ। ਲੈ ਯੋ ਮੈਂ ਹਮ ਬਾਈ ਨੂੰ ਪੂਰਾ ਪੱਕਾ ਕਰਕੇ ਭੇਜेंगे। ਜੇ ਕੋਈ ਲਿਫਾਫਾ ਥੈਲਾ ਚਾਹੀਦਾ, ਇਹਨੂੰ ਘਰ ਤੇ ਲਿਆ ਕੇ ਦੇਂਗੇ। ਹਾਂ, ਬਾਕੀ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਣੇ ਵੀ ਬਾਈ ਗੱਡੀ ਪਲਟੀ ਤਾਂ ਨਹੀਂ ਕਹਿ ਸਕਦੇ, ਛੱਲ ਜੀ ਮਾਰਦੀ ਮਾੜੀ ਜੀ, ਪਰ ਆਪਣੀ ਗੈਲ ਕੇ ਬੰਦੇ ਸਾਰੇ ਬਾਈ ਕੀ ਮਦਦ ਕਰਾ ਰਹੇ ਆ। ਯੋ ਆਪਣਾ ਬਾਈ ਬਲਜੀਤ, ਬਲਜੀਤ ਦੇਖ ਇੱਧਰ ਨੂੰ। ਯੋ ਬਲਜੀਤ ਹੈ ਬਾਈ ਆਪਣਾ, ਯੋ ਰੱਬੀ ਹੈ, ਰੱਬ ਸਿੰਘ, ਯੋ ਆਪਣਾ ਦੀਦਾਰ ਸਿੰਘ ਕੌਰਾ, ਯੋ ਬਾਈ ਡਰਾਈਵਰ ਹੈ। ਦੇਖ ਜਿਹੜਾ ਸੇਬਾਂ ਵਾਲੀ ਗੱਡੀ ਪਲਟੀ ਤੀ, ਲੋਕਾਂ ਨੇ ਲੁੱਟੀ ਤੀ, ਵਾ ਥਾਨੇ ਬਹੁਤ ਸ਼ੇਅਰ ਕਰੀ ਹੈ। ਯੋ ਬਾਈ ਮਾਰੇ ਪਿੰਡ ਕੇ, ਧਰਮਗੜ੍ਹ ਪਿੰਡ ਕੇ, ਵਧੀਆ ਕੰਮ ਕਰ ਰਹੇ ਬਾਈ। ਦੇਖੋ ਇਹਨਾਂ ਨੂੰ ਵੀ ਸ਼ੇਅਰ ਕਰੋ, ਬਾਕੀ ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਕਰੋ। ਮਾਰਾ ਤਾਂ ਜਿਹੜਾ ਫਰਜ਼ ਤਾਂ ਮਾਨੇ ਨਿਭਾ ਲਿਆ। ਲੈ ਯੋ ਮੈਂ ਹਮ ਬਾਈ ਨੂੰ ਪੂਰਾ ਪੱਕਾ ਕਰਕੇ ਭੇਜेंगे। ਜੇ ਕੋਈ ਲਿਫਾਫਾ ਥੈਲਾ ਚਾਹੀਦਾ, ਇਹਨੂੰ ਘਰ ਤੇ ਲਿਆ ਕੇ ਦੇਂਗੇ। ਹਾਂ, ਬਾਕੀ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਣੇ ਵੀ ਬਾਈ ਗੱਡੀ ਪਲਟੀ ਤਾਂ ਨਹੀਂ ਕਹਿ ਸਕਦੇ, ਛੱਲ ਜੀ ਮਾਰਦੀ ਮਾੜੀ ਜੀ, ਪਰ ਆਪਣੀ ਗੈਲ ਕੇ ਬੰਦੇ ਸਾਰੇ ਬਾਈ ਕੀ ਮਦਦ ਕਰਾ ਰਹੇ ਆ। ਯੋ ਆਪਣਾ ਬਾਈ ਬਲਜੀਤ, ਬਲਜੀਤ ਦੇਖ ਇੱਧਰ ਨੂੰ। ਯੋ ਬਲਜੀਤ ਹੈ ਬਾਈ ਆਪਣਾ, ਯੋ ਰੱਬੀ ਹੈ, ਰੱਬ ਸਿੰਘ, ਯੋ ਆਪਣਾ ਦੀਦਾਰ ਸਿੰਘ ਕੌਰਾ, ਯੋ ਬਾਈ ਡਰਾਈਵਰ ਹੈ। ਦੇਖ ਜਿਹੜਾ ਸੇਬਾਂ ਵਾਲੀ ਗੱਡੀ ਪਲਟੀ ਤੀ, ਲੋਕਾਂ ਨੇ ਲੁੱਟੀ ਤੀ, ਵਾ ਥਾਨੇ ਬਹੁਤ ਸ਼ੇਅਰ ਕਰੀ ਹੈ। ਯੋ ਬਾਈ ਮਾਰੇ ਪਿੰਡ ਕੇ, ਧਰਮਗੜ੍ਹ ਪਿੰਡ ਕੇ, ਵਧੀਆ ਕੰਮ ਕਰ ਰਹੇ ਬਾਈ। ਦੇਖੋ ਇਹਨਾਂ ਨੂੰ ਵੀ ਸ਼ੇਅਰ ਕਰੋ, ਬਾਕੀ ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਕਰੋ। ਮਾਰਾ ਤਾਂ ਜਿਹੜਾ ਫਰਜ਼ ਤਾਂ ਮਾਨੇ ਨਿਭਾ ਲਿਆ। ਲੈ ਯੋ ਮੈਂ ਹਮ ਬਾਈ ਨੂੰ ਪੂਰਾ ਪੱਕਾ ਕਰਕੇ ਭੇਜेंगे। ਜੇ ਕੋਈ ਲਿਫਾਫਾ ਥੈਲਾ ਚਾਹੀਦਾ, ਇਹਨੂੰ ਘਰ ਤੇ ਲਿਆ ਕੇ ਦੇਂਗੇ। ਹਾਂ।